ਹੋਰ ਲਵਾਂਗਾ। ਕਹਿੰਦੇ ਇੱਕ ਸਾਧੂ ਸਨ, ਉਹਨਾਂ ਕੋਲ ਰੋਜ਼ ਇੱਕ ਨੌਜਵਾਨ ਨੇ ਜਾਣਾ। ਇਹ ਸਾਖੀ ਮੈਂ ਸਿਰਫ ਸੁਣਾਉਣ ਲੱਗਾ ਸਿਧਾਂਤ ਨੂੰ ਸਮਝਣ ਲਈ ਕਹਾਣੀ। ਸੇਵਾ ਕਰਨੀ ਪਰ ਚੰਚਲਤਾਈ, ਟਿਚਰਾਂ ਕਰਨੀਆਂ, ਮਜ਼ਾਕ ਜਿਹਾ ਕਰੀ ਜਾਣੇ। ਉਹਨਾਂ ਦੇ ਮਨ 'ਚ ਆਇਆ ਵੀ ਬੰਦਾ ਆਉਂਦਾ ਵੀ ਏ, ਕੋਲ ਵੀ ਬੈਠਦਾ ਹੈ, ਪਰ ਇਹਦੀ ਚੰਚਲਤਾਈ ਨਹੀਂ ਜਾਂਦੀ ਪਈ। ਇੱਕ ਦਿਨ ਉਹ ਕਿਤੇ ਬਾਜ਼ਾਰ ਸ਼ਹਿਰ ਗਿਆ ਤੇ ਕਹਿੰਦਾ, ਬਾਬਾ ਜੀ ਆਪਾਂ ਸ਼ਹਿਰ ਚੱਲੇ, ਅੱਜ ਨਹੀਂ ਮੈਂ ਤੁਹਾਡੇ ਕੋਲ ਆਉਣਾ। ਹਾਸੇ 'ਚ ਕਹਿੰਦਾ, ਕੁਝ ਮੰਗਾਣਾ ਤੇ ਨਹੀਂ ਖਾਣ ਪੀਣ ਨੂੰ? ਕਹਿੰਦੇ ਨੇ ਮੈਂ ਤਾਂ ਕਦੀ ਸ਼ਹਿਰ ਗਿਆ ਨਹੀਂ, ਤਿੰਨ ਕੁ ਚੀਜ਼ਾਂ ਮੇਰੀਆਂ ਲੈ ਆਵੀਂ। ਉਹ ਕਹਿੰਦੇ ਦੱਸੋ ਤਿੰਨ ਕਿਹੜੀਆਂ? ਕਹਿੰਦਾ ਤੇਰੇ ਕੋਲ ਪੈਨਸਲ ਜਾਂ ਪੈਨ ਕਾਗਜ਼ ਹੈ? ਉਹ ਕਹਿੰਦਾ ਮੈਨੂੰ ਇੰਨੀਆਂ ਗੱਲਾਂ ਚੇਤੇ, ਮੈਂ ਤਿੰਨ ਹੀ ਚੇਤੇ ਕਰ ਸਕਦਾ। ਉਹ ਗੰਭੀਰ ਹੋ ਕੇ ਕਹਿੰਦੇ ਸੱਚੀ ਮੁੱਚੀ ਇਹ ਤਿੰਨ ਚੇਤੇ ਨਹੀਂ ਰਹਿੰਦੀਆਂ। ਕਹਿੰਦਾ ਜੀ ਚਲੋ ਲਿਖਾ ਦਿਓ। ਉਹਨੇ ਲਿਖਾਇਆ ਤੇ ਪਹਿਲੀ ਗੱਲ ਸਾਧੂ ਨੇ ਲਿਖਾਈ ਕਿ ਘਟੇ ਘਟੇ, ਇਹ ਲਿਖਾ ਦਿੱਤਾ ਜੀ ਘਟੇ ਘਟੇ। ਉਹ ਲਿਖਣ ਤੋਂ ਪਹਿਲਾਂ ਕਹਿੰਦਾ ਜੀ ਇਹ ਕਿਹੜੀ ਚੀਜ਼ ਹੁੰਦੀ ਹੈ, ਪਾਣ ਵਾਲੀ ਖਾਣ ਵਾਲੀ? ਉਹ ਕਹਿੰਦਾ ਸਾਰਿਆਂ ਕੋਲ ਹੀ ਹੁੰਦੀ ਹੈ, ਤੈਨੂੰ ਅਜੇ ਸਮਝ ਕੋਈ ਨਹੀਂ। ਘਟੇ ਘਟੇ ਉਹਨੇ ਲਿਖ ਲਿਆ। ਕਹਿੰਦਾ ਜੀ ਦੂਜੀ? ਉਹ ਕਹਿੰਦਾ ਦੂਜੀ ਵਧੇ ਵਧੇ। ਉਹ ਫਿਰ ਸੋਚੀ ਪੈ ਗਿਆ, ਵਧੇ ਵਧੇ ਕਿਹੜੀ ਖਾਣ ਵਾਲੀ ਚੀਜ਼ ਹੈ? ਉਹ ਕਹਿੰਦਾ ਬਾਬਾ ਜੀ ਤੁਸੀਂ ਮੇਰੇ ਨਾਲ ਮਜ਼ਾਕ ਤੇ ਨਹੀਂ ਕਰ ਰਹੇ ਅੱਜ? ਕਹਿੰਦਾ ਨਹੀਂ ਨਹੀਂ ਪੁੱਤਰ, ਮੈਂ ਮਜ਼ਾਕ ਨਹੀਂ ਕਰ ਰਿਹਾ। ਇੱਕ ਘਟੇ ਘਟੇ, ਦੂਜੀ ਵਸਤੂ ਹੈ ਵਧੇ ਵਧੇ। ਕਹਿੰਦਾ ਤੀਜੀ? ਕਹਿੰਦਾ ਤੀਜੀ ਲਿਖ ਲੈ, ਨਾ ਵਧੇ ਨਾ ਘਟੇ। ਉਹਨੇ ਲਿਖ ਤਿੰਨੇ ਲਈਆਂ, ਪਰ ਮਨ 'ਚ ਗਿਣਤੀਆਂ ਗਿਣਦਾ ਪਿਆ ਵੀ ਇਹ ਚੀਜ਼ਾਂ ਵਧੇ ਵਧੇ, ਘਟੇ ਘਟੇ, ਨਾ ਵਧੇ ਨਾ ਘਟੇ, ਇਹ ਮਾਜਰਾ ਕੀ ਹੈ? ਸੋਚੀ ਗਿਆ। ਪਰ ਜਦੋਂ ਬਾਜ਼ਾਰ 'ਚ ਪਹੁੰਚਿਆ, ਮਨ 'ਚ ਆਇਆ ਕੱਪੜੇ ਵਾਲੇ ਕੱਪੜਾ ਵੀ ਨਹੀਂ ਹੋ ਸਕਦਾ, ਕੋਈ ਸਬਜ਼ੀ ਭਾਜੀ ਵੀ, ਤਰਕਾਰੀ ਵੀ ਨਹੀਂ। ਮਨ 'ਚ ਆਇਆ ਕਿਤੇ ਪੰਸਾਰੀ ਵਾਲੇ ਨਾ ਕੋਈ ਚੀਜ਼ ਹੋਵੇ, ਕਿਉਂਕਿ ਜੜੀਆਂ ਬੂਟੀਆਂ ਦਾ ਤਾਂ ਆਪਾਂ ਨੂੰ ਪਤਾ ਨਹੀਂ, ਹੋ ਸਕਦਾ ਉਹਦੇ ਕੋਲ ਹੋਵੇ। ਉਹਦੇ ਕੋਲ ਜਾ ਕੇ ਇਕੱਲੇ ਨੇ ਪੁੱਛਿਆ ਜੀ ਆਹ ਤਿੰਨ ਚੀਜ਼ਾਂ ਮਿਲ ਜਾਣਗੀਆਂ? ਘਟੇ ਘਟੇ, ਵਧੇ ਵਧੇ, ਨਾ ਵਧੇ ਨਾ ਘਟੇ। ਉਹ ਕਾਗਜ਼ ਪੜ੍ਹ ਕੇ ਕਹਿੰਦਾ ਮੂਰਖ ਹੈ? ਕਹਿੰਦਾ ਮੈਂ ਮੂਰਖ ਤਾਂ ਨਹੀਂ, ਪਰ ਮੈਨੂੰ ਕਿਸੇ ਨੇ ਮੰਗਾਈਆਂ ਨੇ। ਕਹਿੰਦਾ ਬਾਹਰ ਚੱਲ, ਇਹ ਪੰਸਾਰੀ, ਇਹ ਕੋਈ ਜੜੀ ਬੂਟੀ ਨਹੀਂ। ਅਖੀਰ ਤੇ ਬੰਦਾ ਜਿਵੇਂ ਖਿੱਝਿਆ ਗਿਆ ਬਾਜ਼ਾਰ ਚੋਂ, ਰਸਤੇ ਵਿੱਚ ਤੁਰਿਆ ਹੋਵੇ ਤੇ ਸੱਚੀ ਮੁੱਚੀ ਇੱਕ ਦਰਵੇਸ਼ ਬੈਠਾ ਹੋਇਆ। ਉਹਦੇ ਭਾਗ ਚੰਗੇ ਸਨ ਜੀ। ਉਹਦੇ ਮਨ 'ਚ ਆਇਆ ਵੀ ਬਾਬੇ ਨੇ ਕਿਤੇ ਰਮਜ ਤਾਂ ਨਹੀਂ ਮਾਰ ਦਿੱਤੀ, ਮੈਨੂੰ ਕੋਈ ਸਮਝਾਉਣਾ ਤੇ ਨਹੀਂ ਚਾਹੁੰਦੇ, ਇਸ ਦਰਵੇਸ਼ ਨੂੰ ਪੁੱਛ ਲਈਏ। ਉਹਦੇ ਕੋਲ ਜਾ ਕੇ ਬੈਠ ਗਿਆ। ਕਹਿੰਦਾ ਬਾਬਾ ਜੀ ਆ ਮੇਰੇ ਤਿੰਨ ਕੁ ਸਵਾਲ ਨੇ, ਇਹ ਜਵਾਬ ਦੇ ਸਕਦੇ ਹੋ? ਉਹ ਕਹਿੰਦਾ ਦੱਸ। ਉਹਨੇ ਜਦੋਂ ਦੱਸਿਆ ਜੀ ਪਹਿਲਾ ਘਟੇ ਘਟੇ, ਦੂਜਾ ਵਧੇ ਵਧੇ, ਤੀਜੀ